ਸਾਰੇ ਪਿੰਡਾਂ ਦੇ ਵਿੱਚ ਉਹਨਾਂ ਨੇ ਡੇਰਿਆਂ ਨੂੰ ਬਾਕਾਇਦਗੀ ਨਾਲ ਵਸਾਇਆ। ਅੱਜ ਇਹ ਜਿਹੜਾ ਇਕੱਠ ਹੈ, ਦੱਸ ਰਿਹਾ ਹੈ ਕਿ ਉਹਨਾਂ ਨੇ ਕਿੰਨੀ ਸੇਵਾ ਲੋਕਾਂ ਦੀ ਕੀਤੀ ਹੈ, ਕਿਉਂਕਿ ਸਾਧੂ ਹੈ ਜਿਹੜੇ ਉਹ ਪਰਉਪਕਾਰ ਕਰਦੇ ਰਹਿੰਦੇ ਆ, ਪਰਉਪਕਾਰ ਕਰਨ ਵਾਸਤੇ ਦੁਨੀਆ ਤੇ ਆਉਂਦੇ ਆ। ਸੋ ਇਸੇ ਤਰ੍ਹਾਂ ਬੜੇ ਸਤਿਗੁਰਾਂ ਦੀ ਕਿਰਪਾ ਰਹੀ, ਭੇਖ ਭਗਵਾਨ ਦੀ ਕਿਰਪਾ ਰਹੀ ਬਾਬਾ ਜੀਆਂ ਦੇ ਉੱਤੇ। ਉਹਨਾਂ ਨੇ ਆਪ ਦਾ ਜੀਵਨ ਸੀ ਜਿਹੜਾ ਬੜਾ ਸੋਹਣਾ ਸੁਚੱਜਾ ਤੇ ਤਰੀਕੇ ਨਾਲ ਬਤੀਤ ਕੀਤਾ। ਭੇਖ ਦੇ ਵਿੱਚ ਵੀ ਉਹਨਾਂ ਨੇ ਬੜਾ ਸੋਹਣਾ ਕੰਮ ਕੀਤਾ। ਹਰ ਇੱਕ ਵੇਲੇ ਉਹ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਦੇ ਸਨ, ਮਹਾਤਮਾ ਦੇ ਨਾਲ ਵੀ ਖੜਦੇ ਸਨ। ਤਕਰੀਬਨ ਕੋਈ ਇਹੋ ਜਿਹਾ ਮਹਾਤਮਾ ਨਹੀਂ ਹੋਣਾ ਜਿਨ੍ਹਾਂ ਦੇ ਨਾਲ ਉਹਨਾਂ ਦਾ ਪਿਆਰ ਨਹੀਂ ਸੀ। ਤੇ ਤਾਂ ਹੀ ਤੁਸੀਂ ਦੇਖ ਰਹੇ ਹੋ ਕਿ ਭੇਖ ਦੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਅੱਜ ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚ ਰਹੀਆਂ, ਆਪਾਂ ਸਭ ਨੂੰ ਦਰਸ਼ਨ ਦੇ ਰਹੀਆਂ। ਸਟੇਜ ਤੇ ਬਿਰਾਜਮਾਨ ਮਹਾਨ ਸ਼ਖਸੀਅਤਾਂ ਭੇਖ ਦੀਆਂ। ਇਹ ਵੀ ਉਹਨਾਂ ਦੀ ਇੱਕ ਦੇਣ ਹੀ ਹੈ ਕਿ ਅੱਜ ਇੱਥੇ ਇਕੱਤਰਤ ਹੋਏ ਆ। ਮਨ ਨੂੰ ਬੜਾ ਦੁੱਖ ਹੋਇਆ। ਪਹਿਲਾਂ ਵੀ ਮਹਾਂਪੁਰਸ਼ਾਂ ਨੇ ਕਿਹਾ ਕਿ ਬਾਬਾ ਜੀ ਦਾ ਜਾਣ ਵਾਲਾ ਇਹ ਸਮਾਂ ਨਹੀਂ ਸੀ। ਸੋ ਸਾਧੂ ਸਮਾਜ ਨੂੰ ਵੀ ਇੱਕ ਬਹੁਤ ਵੱਡਾ ਘਾਟਾ ਪਿਆ ਉਹਨਾਂ ਦੇ ਜਾਣ ਦੇ ਨਾਲ। ਸਾਰੇ ਸਾਧੂਆਂ ਨੂੰ ਮਨ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਵੈਦ ਜੀ ਤਾਂ ਹਲੇ ਜਾਣ ਵਾਲੇ ਨਹੀਂ ਸਨ, ਪਰ ਜੋ ਅਕਾਲ ਪੁਰਖ ਨੇ, ਮਹਾਰਾਜ ਨੇ ਅੱਖਰ ਲਿਖੇ ਆ, ਸਤਿਗੁਰਾਂ ਦਾ ਫਰਮਾਨ ਹੈ, ਜਿਹਾ ਚੀਰੇ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉੱਠ ਜਾਏ। ਸੋ ਗੁਰਮੁਖੋ, ਜਦੋਂ ਸਮਾਂ ਆ ਜਾਂਦਾ ਤਾਂ ਜੀਵ ਹੈ ਜਿਹੜਾ ਉਹਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ, ਸਰੀਰ ਛੱਡਣਾ ਪੈਂਦਾ ਹੈ। ਸੋ ਬਾਣੀ ਨੂੰ ਹੀ ਆਪਾਂ ਮੁੱਖ ਰੱਖ ਕੇ ਇਹ ਆਪਾਂ ਨੂੰ ਮੰਨਣਾ ਪਊ ਵੀ ਉਹਨਾਂ ਦਾ ਸਮਾਂ ਆ ਗਿਆ। ਜੋ ਵੀ ਉਹਨਾਂ ਨੂੰ ਪੂੰਜੀ ਦਰਗਾਹ ਦੇ ਵਿੱਚੋਂ ਮਿਲੀ ਸੀ ਜੀਵਨ ਬਤੀਤ ਕਰਨ ਦੀ, ਉਹ ਸਵਾਸਾਂ ਰੂਪੀ ਪੂੰਜੀ ਸੀ ਜਿਹੜੀ ਉਹਨਾਂ ਦੀ, ਉਹ ਖਤਮ ਹੋ ਗਈ। ਸੋ ਇਸ ਕਰਕੇ ਫਿਰ ਜੀਵ ਨੂੰ ਜਾਣਾ ਪੈਂਦਾ। ਸੋ ਅਸੀਂ ਰਿਣੀ ਆ ਪਿੰਡ ਸ਼ੇਰ ਖਾਂ ਦੇ ਨਗਰ ਦੇ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ।
ਉਹਨਾਂ ਦੀ ਮਿੱਠੀ ਯਾਦ ਨੂੰ ਮਨਾਇਆ। ਸੋ ਅਸੀਂ ਰਿਣੀ ਆ ਭੇਖ ਕੰਨੀਆਂ ਵੀ, ਨਗਰ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ ਭੇਖ ਵੱਲੀਓਂ। ਬਾਬਾ ਰਾਮਾਨੰਦ ਜੀ ਦਾ ਵੀ ਧੰਨਵਾਦ ਕਰਦੇ ਆ ਕਿ ਨਗਰ ਦੇ ਨਾਲ ਉਹਨਾਂ ਨੇ ਸਹਿਯੋਗ ਦੇ ਕੇ ਮਹਾਂਪੁਰਸ਼ਾਂ ਦੀ ਮਿੱਠੀ ਯਾਦ ਮਨਾਈ ਹੈ, ਸ਼ਰਧਾਂਜਲੀ ਸਮਾਗਮ ਮਨਾਇਆ। ਸੋ ਅਸੀਂ ਰਿਣੀ ਆ ਨਗਰ ਦੇ, ਭੇਖ ਦੇ, ਜਿਨ੍ਹਾਂ ਨੇ ਆ ਕੇ, ਭੇਖ ਦੇ ਵੀ ਰਿਣੀ ਆ, ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ ਕੀਮਤੀ ਸਮਾਂ ਕੱਢ ਕੇ। ਸੋ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਹੋਰ ਵੀ ਸਮਾਗਮ ਅੱਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੀ।